ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਸ਼ਬਦ ਨੇ, ਇੱਕ ਸ਼ਬਦ ਹੈ ਰਿਜ਼ਕ ਤੇ ਇੱਕ ਸ਼ਬਦ ਹੈ ਫਿਕਰ। ਬੰਦੇ ਨੂੰ ਆਪਣੇ ਪੂਰੇ ਜੀਵਨ ਦੇ ਅੰਦਰ ਜਿਹਦਾ ਸਭ ਤੋਂ ਵਧੀਆ ਫਿਕਰ ਰਹਿੰਦਾ ਉਹ ਹੈ ਰਿਜ਼ਕ। ਹਰ ਬੰਦਾ ਫਿਕਰਮੰਦ ਰਹਿੰਦਾ ਹੈ ਆਪਣੇ ਰਿਜ਼ਕ ਨੂੰ ਲੈ ਕੇ, ਰੋਜੀ ਨੂੰ ਲੈ ਕੇ, ਰੋਟੀ ਨੂੰ ਲੈ ਕੇ। ਔਰ ਫਿਕਰਮੰਦ ਹੋਵੇ ਵੀ ਕਿਉਂ ਨਾ, ਕਿਉਂਕਿ ਮਹਾਰਾਜ ਕਹਿੰਦੇ ਬੰਦਾ ਜਿਵੇਂ ਹੀ ਜਨਮ ਲੈਂਦਾ ਹੈ, ਸੰਸਾਰ ਵਿੱਚ ਆਉਂਦਾ ਹੈ, ਉਸ ਨੂੰ ਨਹੀਂ ਪਤਾ ਆਪਣੇ ਮਾਤਾ ਪਿਤਾ ਦਾ, ਉਸ ਨੂੰ ਨਹੀਂ ਪਤਾ ਆਪਣੇ ਪਰਿਵਾਰ ਦਾ, ਉਸ ਨੂੰ ਨਹੀਂ ਪਤਾ ਕਿਸੇ ਹੋਰ ਚੀਜ਼ ਦਾ। ਅਗਰ ਉਹਨੂੰ ਪਤਾ ਲੱਗਦਾ ਹੈ ਤੇ ਸਭ ਤੋਂ ਪਹਿਲਾਂ ਪਤਾ ਉਹਨੂੰ ਰਿਜ਼ਕ ਦਾ ਹੀ ਲੱਗਦਾ ਹੈ। ਸੰਸਾਰ ਵਿੱਚ ਆ ਕੇ ਸਭ ਤੋਂ ਪਹਿਲਾ ਸੰਬੰਧ ਜੇਕਰ ਉਹਦਾ ਕਿਸੇ ਚੀਜ਼ ਨਾਲ ਬਣਦਾ ਹੈ ਤੇ ਉਹ ਰਿਜ਼ਕ ਨਾਲ ਹੀ ਬਣਦਾ ਹੈ। ਮਹਾਰਾਜ ਜੀ ਕਹਿੰਦੇ ਨੇ, ਪਹਿਲੇ ਪਿਆਰ ਲੱਗਾ ਥਨ ਦੁੱਧ, ਦੂਜੇ ਮਾਏ ਬਾਪ ਕੀ ਸੁੱਧ, ਤੀਜੇ ਭਇਆ ਭਾਬੀ ਬੇਬ, ਚੌਥੇ ਪਿਆਰ ਉਪੰਨੀ ਖੇਡ। ਸਭ ਤੋਂ ਪਹਿਲਾਂ ਜਿਹੜਾ ਉਹਦਾ ਸੰਬੰਧ ਹੈ ਉਹ ਰਿਜ਼ਕ ਨਾਲ ਹੀ ਹੈ, ਰੋਜੀ ਨਾਲ ਹੀ ਹੈ। ਇਸੇ ਕਰਕੇ ਉਹ ਪੂਰਾ ਜੀਵਨ ਫਿਕਰਮੰਦ ਰਹਿੰਦਾ ਹੈ, ਫਿਕਰ 'ਚ ਰਹਿੰਦਾ ਹੈ ਰੋਜੀ ਨੂੰ ਲੈ ਕੇ। ਪਰ ਮਹਾਰਾਜ ਜੀ ਕਹਿੰਦੇ ਕਿ ਜਿਸ ਨੇ ਤੈਨੂੰ ਸੰਸਾਰ ਵਿੱਚ ਭੇਜਿਆ ਹੈ ਉਹ ਤੇਰੇ ਰਿਜ਼ਕ ਦਾ ਵੀ ਪ੍ਰਬੰਧ ਕਰਦਾ ਹੈ। ਬਸ ਤੂੰ ਇਮਾਨਦਾਰੀ ਦੇ ਨਾਲ ਫਿਕਰ ਨਾ ਕਰਦੇ ਹੋਏ, ਚਿੰਤਾ ਨਾ ਕਰਦੇ ਹੋਏ ਮਿਹਨਤ ਕਰ, ਮੁਸ਼ੱਕਤ ਕਰ, ਕਰਮ ਕਰ, ਕਿਰਤ ਕਰ। ਪਰ ਬੰਦਾ ਇਸ ਭੁਲੇਖੇ 'ਚ ਜਿਉਂਦਾ ਹੈ ਕਿ ਜਿਹੜਾ ਰਿਜ਼ਕ ਹੈ, ਜਿਹੜੀ ਰੋਜੀ ਹੈ, ਜਿਹੜੀ ਰੋਟੀ ਹੈ, ਉਹਨੂੰ ਕਿਵੇਂ ਨਾ ਕਿਵੇਂ ਮੈਂ ਕਮਾਉਣਾ ਹੈ। ਜਿਸ ਵਕਤ ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਜੀ ਭਾਈ ਮਰਦਾਨਾ ਜੀ ਨੂੰ ਇਹ ਗੱਲ ਕਹਿੰਦੇ ਨੇ ਨਾ ਕਿ ਆਪਾਂ ਚੱਲਣਾ ਹੈ ਪ੍ਰਚਾਰ ਫੇਰੀਆਂ ਦੇ ਨਾਲ ਚੱਲੋ, ਮਹਾਰਾਜ ਨੇ ਕਿਹਾ ਕਿ ਤੁਸੀਂ ਬਹੁਤ ਵਧੀਆ, ਬਹੁਤ ਭਲੀ ਰਬਾਬ ਵਜਾਉਂਦੇ ਹੋ, ਬਹੁਤ ਸੋਹਣੀ ਰਬਾਬ ਵਜਾਉਂਦੇ ਹੋ, ਤੇ ਜੇਕਰ ਤੁਸੀਂ ਇਸ ਰਬਾਬ ਦੇ ਅੰਦਰ ਸ਼ਬਦ ਪਾ ਕੇ ਗਾਓ ਤਾਂ ਤੁਹਾਡਾ ਦੋਹੇ ਥਾਏਂ ਭਲਾ ਕਰੀਏ। ਮਹਾਰਾਜ ਕਹਿੰਦੇ, ਮਰਦਾਨਿਆਂ ਭਲੀ ਰਬਾਬ ਵਜਾਏਂਦਾ, ਜੇਕਰ ਇਹਦੇ ਅੰਦਰ ਸ਼ਬਦ ਪਾਏ ਕੇ ਗਾਏ ਤਾਂ ਤੇਰਾ ਦੋਏ ਥਾਏਂ ਭਲਾ ਕਰੀਏ। ਤਾਂ ਅੱਗੋਂ ਭਾਈ ਮਰਦਾਨਾ ਜੀ ਕਹਿਣ ਲੱਗੇ ਕਿ ਸੱਚੇ ਪਾਤਸ਼ਾਹ, ਮੈਂ ਇਹ ਜਿਹੜੀ ਰਬਾਬ ਹੈ ਇਹ ਅਮੀਰਾਂ ਦੇ ਘਰ ਜਾ ਕੇ ਇਸ ਨੂੰ ਵਜਾਉਂਦਾ ਹਾਂ, ਗਾਉਂਦਾ ਹਾਂ ਤੇ ਮੈਨੂੰ ਉਸ ਦੇ ਇਵਜ਼ ਵਿੱਚ ਕੁਝ ਮਿਲਦਾ ਹੈ ਜਿਹਦੇ ਨਾਲ ਮੈਂ ਆਪਣਾ ਪਰਿਵਾਰ ਪਾਲਦਾ ਹਾਂ, ਤੇ ਜੇਕਰ ਮੈਂ ਤੁਹਾਡੇ ਨਾਲ ਚੱਲ ਪਿਆ ਤੇ ਮੇਰਾ ਪਰਿਵਾਰ ਕਿਵੇਂ ਪਲੇਗਾ? ਤੋ ਗੁਰਦੇਵ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਮਰਦਾਨਿਆਂ ਤੂੰ ਦੀਵਾਨਾ ਹੋ ਗਿਆ, ਤੇਰੇ ਪਰਿਵਾਰ ਨੂੰ ਨਹੀਂ ਬਲਕਿ ਸਭ ਦੇ ਪਰਿਵਾਰਾਂ ਨੂੰ ਕਰਤਾਰ ਪਾਲਦਾ ਹੈ। ਤੈਨੂੰ ਕਿਸ ਨੇ ਭੁਲੇਖੇ 'ਚ ਪਾ ਦਿੱਤਾ ਕਿ ਤੇਰੇ ਪਰਿਵਾਰ ਨੂੰ ਰਿਜ਼ਕ ਤੂੰ ਦੇ ਰਿਹਾ ਹੈ? ਤੇਰੇ ਪਰਿਵਾਰ ਨੂੰ ਰਿਜ਼ਕ ਤੂੰ ਨਹੀਂ ਬਲਕਿ ਕਰਤਾਰ ਦੇ ਰਿਹਾ ਹੈ। ਤੋ ਕਈ ਵਾਰੀ ਸਾਨੂੰ ਇਹ ਬਹੁਤ ਵੱਡਾ ਭਰਮ ਹੁੰਦਾ ਹੈ, ਭੁਲੇਖਾ ਹੁੰਦਾ ਹੈ ਕਿ ਰਿਜ਼ਕ ਅਸੀਂ ਬਣਾ ਰਹੇ ਹਾਂ, ਰਿਜ਼ਕ ਅਸੀਂ ਕਮਾ ਰਹੇ ਹਾਂ, ਬੱਚੇ ਸਾਡੇ ਕਰਕੇ ਪਲਦੇ ਪਏ ਨੇ, ਪਰਿਵਾਰ ਸਾਡੇ ਕਰਕੇ ਪਲਦਾ ਪਿਆ। ਇਹ ਬਿਲਕੁਲ ਵੈਸੇ ਹੀ ਹੈ ਜੈਸੇ ਉਸ ਬਜ਼ੁਰਗ ਮਾਤਾ ਦੀ ਕਹਾਣੀ ਤੁਸੀਂ ਸੁਣੀ ਹੋਣੀ ਹੈ, ਜਿਹਦੇ ਪਾਸ ਇਸ ਇੱਕ ਮੁਰਗਾ ਸੀ, ਇੱਕ ਕੁੱਕੜ ਸੀ, ਤੇ ਉਸ ਨੇ ਪਿੰਡ ਵਾਸੀਆਂ ਨੂੰ ਇਹ ਗੱਲ ਕਹੀ ਹੋਈ ਸੀ ਵੀ ਜੇਕਰ ਤੁਸੀਂ ਮੇਰੇ ਨਾਲ ਝਗੜਾ ਕੀਤਾ ਤੇ ਮੈਂ ਕੁੱਕੜ ਨੂੰ ਲੈ ਕੇ ਦੂਜੇ ਸ਼ਹਿਰ ਚਲੀ ਜਾਵਾਂਗੀ। ਕਿਉਂਕਿ ਉਸਨੇ ਲੱਗਦਾ ਸੀ ਕਿ ਜਦੋਂ ਕੁੱਕੜ ਬਾਂਗ ਦਿੰਦਾ ਹੈ ਤੇ ਸੂਰਜ ਚੜ੍ਹਦਾ ਹੈ, ਮੇਰਾ ਕੁੱਕੜ ਬਾਂਗ ਦਿੰਦਾ ਹੈ ਤੇ ਸੂਰਜ ਚੜ੍ਹਦਾ ਹੈ। ਇੱਕ ਦਿਨ ਉਹਦਾ ਝਗੜਾ ਹੋ ਗਿਆ ਕਿਸੇ ਨਾਲ ਤੇ ਉਸਨੇ ਕਿਹਾ ਠੀਕ ਹੈ, ਹੁਣ ਮਰਿਓ ਹਨੇਰੇ ਦੇ ਵਿੱਚ, ਮੈਂ ਤੇ ਆਪਣਾ ਕੁੱਕੜ ਲੈ ਕੇ ਚੱਲੀ ਹਾਂ। ਉਹ ਦੂਸਰੇ ਸ਼ਹਿਰ ਚਲੀ ਜਾਂਦੀ ਹੈ। ਸਵੇਰ ਹੁੰਦੀ ਹੈ, ਕੁੱਕੜ ਬਾਂਗ ਦਿੰਦਾ, ਸੂਰਜ ਚੜ੍ਹ ਜਾਂਦਾ ਤੇ ਉਹ ਮਨ ਹੀ ਮਨ ਸੋਚਦੀ ਹੈ, ਲੈ ਹੁਣ ਇੱਥੇ ਸੂਰਜ ਚੜ੍ਹਾ ਦਿੱਤਾ ਹੈ, ਉਹ ਹਨੇਰੇ 'ਚ ਰੋਂਦੇ ਹੋਣਗੇ। ਤੋ ਸਾਡੀ ਵੀ ਹਾਲਤ ਇਹੀ ਹੈ ਕਿ ਸਾਨੂੰ ਲੱਗਦਾ ਕਿ ਸਾਡੇ ਕਰਕੇ ਰਿਜ਼ਕ ਹੈ, ਪਰ ਅਸਲ ਮਾਇਨਿਆਂ 'ਚ ਰਿਜ਼ਕ ਉਹ ਦੇਣ ਵਾਲਾ ਹੈ। ਔਰ ਇਹ ਸਾਡੀ ਹਾਲਤ ਐਸੀ ਹੈ ਜੈਸੇ ਕੋਹੜ ਕਿਰਲੀ ਹੈ, ਉਹ ਸ਼ਤੀਰ ਨੂੰ ਨਾਲ ਚਮੜੀ ਹੋਈ ਹੈ ਤੇ ਉਹਦੀ ਨਾਲ ਦੀ ਸਾਥਣ ਉਹਨੂੰ ਕਹਿੰਦੀ ਹੈ ਵੀ ਭੈਣੇ ਚੱਲ ਕਿਤੇ ਘੁੰਮ ਫਿਰ ਆਵੀਏ। ਉਹ ਕਹਿੰਦੀ ਹੈ ਭੈਣੇ ਘੁੰਮਣ ਦਾ ਮਨ ਤੇ ਮੇਰਾ ਵੀ ਬੜਾ ਕਰਦਾ, ਪਰ ਜੇਕਰ ਘੁੰਮਣ ਚਲੀ ਗਈ ਤੇ ਆ ਛੱਤ ਨੂੰ ਰੋਕੇਗਾ ਕੌਣ? ਹੁਣ ਉਹ ਕੋਹੜ ਕਿਰਲੀ ਨੂੰ ਲੱਗਦਾ ਵੀ ਛੱਤ ਮੈਂ ਰੋਕੀ ਬੈਠੀ ਹਾਂ। ਤੋ ਸਾਨੂੰ ਵੀ ਕਈ ਵਾਰੀ ਐਸਾ ਹੀ ਲੱਗਦਾ ਹੈ ਕਿ ਰਿਜ਼ਕ ਦਾ ਪ੍ਰਬੰਧ ਅਸੀਂ ਕਰ ਰਹੇ ਹਾਂ, ਬੱਚੇ ਸਾਡੇ ਕਰਕੇ ਪਲਦੇ ਪਏ ਨੇ, ਸਾਡੇ ਕਰਕੇ ਨਹੀਂ, ਰਿਜ਼ਕ ਦਾ ਫਿਕਰ ਨਹੀਂ। ਮਹਾਰਾਜ ਜੀ ਕਹਿੰਦੇ ਨੇ ਕਿ ਉਹ ਅਕਾਲ ਪੁਰਖ ਪਰਿਪੂਰਨ ਪਰਮਾਤਮਾ, ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸ ਹੀ ਹੇ, ਜਲ ਮੈਂ ਜੰਤ ਉਪਾਇਨ ਤਿਨਾ ਪਿ ਰੋਜੀ ਦੇ, ਦਿੰਦਾ ਦੇ ਲੈਂਦੇ ਥਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਉਹ ਦੇ ਰਿਹਾ ਸਭ ਨੂੰ। ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵੇ ਅਗਣਤ ਭਰੇ ਭੰਡਾਰ। ਸੋ ਉਸ ਅਕਾਲ ਪੁਰਖ ਤੇ ਭਰੋਸਾ ਕਰੀਏ, ਵਿਸ਼ਵਾਸ ਕਰੀਏ ਤੇ ਦਸਾਂ ਨਵਾਂ ਦੀ ਕਿਰਤ ਕਰੀਏ, ਇਮਾਨਦਾਰੀ ਨਾਲ ਕਿਰਤ ਕਰੀਏ, ਫਿਕਰ ਨਾ ਕਰੀਏ ਆਪਣੇ ਰਿਜ਼ਕ ਦੇ ਲਈ, ਬਲਕਿ ਕਿਰਤ ਕਰੀਏ ਰਿਜ਼ਕ ਦੇ ਲਈ। ਅਗਰ ਤੁਹਾਨੂੰ ਇਹ ਵਿਚਾਰ ਚੰਗੇ ਲੱਗੇ ਹੋਣ ਤੇ ਇਹਨਾਂ ਨੂੰ ਤੁਸੀਂ ਅੱਗੇ ਸ਼ੇਅਰ ਕਰ ਸਕਦੇ ਹੋ ਆਪਣੇ ਸੱਜਣਾ ਮਿੱਤਰਾਂ ਨਾਲ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।